कपूरथला में एक साथ बने दो कॉलेजों में लगातार चोरी की घटनाएं से प्रबंधक परेशान, सतारह लाख के करीब हुआ नुकसान, पुलिस पर साथ नहीं देने का आरोप। कपूरथला के निजामपुर गांव में बने दो अलग अलग तकनीकी और इंजीनियरिंग कॉलेजों में लगातार पिछले काफी समय से हो रही चोरी की घटनाएं कॉलेज के प्रबंधकों के लिए सिर दर्द का सबब बन चुकी है। कॉलेज की ओर से बताया गया है कि बार बार आने वाले चोर आपराधिक छवि के लोग हैं और हथियारों से लैस होकर आते हैं और तैनात सुरक्षा कर्मियों को डराकर चोरी करते हैं और पूरी रणनीति से आते हैं और उस रास्ते से आते हैं कि वह सीसीटीवी की पकड़ में न आ सके। चोर कॉलेज से अलग कमरों और बाथरूमों से उनके तीस से अधिक दरवाजे, पंखे, टूटियां आदि बार बार चुरा चुके हैं। इस बाबत पुलिस को भी कोई शिकायत दी गई, पर कोई कार्रवाई नहीं हो रही है। कपूरथला से पत्रकार राजेंद्र कुमार कपूरथला की विशेष रिपोर्ट।
ਮੇਰਾ ਨਾਮ ਮਾਨ ਸਿੰਘ ਧੰਮ ਹੈ।
ਜੀ।
ਮੇਰੇ ਇੱਥੇ ਦੋ ਕਾਲਜ ਆ, ਇੱਕ ਸ਼ਹੀਦ ਊਧਮ ਸਿੰਘ ਤੇ ਇੱਕ ਲਾਰਡ ਕ੍ਰਿਸ਼ਨਾ ਇੰਜੀਨੀਅਰ ਕਾਲਜ।
ਜੀ, ਤੇ, ਅਹ, ਸਰ ਇਹ ਕੀ ਮਾਮਲਾ ਹੈ ਸਾਰਾ ਕਿ ਅਹ, ਅਹ, ਕਦੋਂ ਤੋਂ ਇਹ ਚੋਰੀਆਂ ਹੋ ਰਹੀਆਂ ਤੁਹਾਡੇ ਕੋਲ?
ਮਾਮਲਾ ਇਸ ਤਰ੍ਹਾਂ ਵੀ ਲਗਭਗ ਇੱਕ ਡੇਢ ਸਾਲ ਤੋਂ ਇੱਥੇ ਚੋਰ ਕੋਈ ਨਾ ਕੋਈ ਅਹ, ਚੋਰੀ ਕਰਦੇ ਰਹਿੰਦੇ ਹਨ। ਜਿੱਦਾਂ ਮੇਰੇ ਪਿੱਛੇ ਫਾਰਮ ਹਾਊਸ ਦੇ ਅਠਾਰਾਂ ਬੂਹੇ ਲੈ ਗਏ, ਇਹ ਅਠਾਈ ਬੂਹੇ ਸਾਡੇ ਲੈ ਅਹ, ਆਪਣਾ ਜਿਹੜਾ ਲੜਕਿਆਂ ਦਾ ਹੋਸਟਲ ਸੀ ਉਹਦੇ ਲੈ ਗਏ। ਉਸ ਤੋਂ ਬਾਅਦ ਛੋਟੇ ਮੋਟੇ ਕੰਮ, ਇਹ ਬੂਹੇ ਹੁੰਦੇ ਅਲਮੂਨੀਅਮ ਦੇ, ਇਹਨਾਂ ਦੇ ਵਿਕ ਜਾਂਦੇ ਆ, ਇਹ ਲਾਈ ਜਾਂਦੇ ਆ। ਉਸ ਤੋਂ ਬਾਅਦ ਰਾਤ ਫਿਰ ਇਹਨਾਂ ਨੇ ਦੋ ਵਾਰੀ ਪਏ ਆ। ਇੱਕ ਵਾਰੀ ਰਾਤ ਨੌ ਵਜੇ ਉਦੋਂ ਇੱਕ ਬੂਹਾ ਪੱਟ ਲਗਾਏ ਆ। ਉਸ ਤੋਂ ਬਾਅਦ ਫਿਰ ਆਇਆ, ਫਿਰ ਕੋਈ ਪੱਖੇ ਲਾ ਲਗਾਏ, ਕੋਈ ਹੋਰ ਸਮਾਨ ਸਾਡਾ ਕਾਫੀ ਚੋਰੀ ਕਰ ਲਗਾਏ ਆ। ਤੇ ਅਸੀਂ ਪਹਿਲੇ ਵੀ ਪੁਲਿਸ ਨੂੰ, ਥਾਣਾ ਸੁਭਾਨਪੁਰ ਵਾਲਿਆਂ ਨੂੰ ਕਈ ਵਾਰੀ ਐਪਲੀਕੇਸ਼ਨ ਦਿੱਤੀ ਆ, ਪਰ ਇੱਥੇ ਚੋਰ- ਚੋਰਾਂ ਦਾ ਗੜ੍ਹ ਬਣ ਚੁੱਕਾ ਹੈਗਾ। ਇੱਥੇ ਰਹਿਣਾ ਬਹੁਤ ਔਖਾ ਹੈਗਾ ਕਿਉਂਕਿ ਪੁਲਿਸ ਇੱਥੇ ਗਸ਼ਤ ਗੁਸ਼ਤ ਨਹੀਂ ਕਰਦੀ ਤੇ ਉਹ ਇਹ ਪਿੰਡ ਨਿਜ਼ਾਮਪੁਰ ਪੈਂਦਾ, ਥਾਣਾ ਸੁਭਾਨਪੁਰ ਦੇ ਥੱਲੇ ਹੈ ਜੀ।
ਇਹ ਇਹ ਕਿਹੜਾ ਪਿੰਡ ਕਿਹੜਾ ਪੈਂਦਾ ਹੈ?
ਤੇ ਇਸ ਤਰ੍ਹਾਂ ਦੀ ਉਹ ਅਹ, ਮੈਂ ਚਾਰ ਪੰਜ ਵਾਰੀ ਦਰਖਾਸਤ ਦਿੱਤੀ ਹੈ ਔਰ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਰਬੜ ਲਿਖ ਲਓ, ਇੱਥੋਂ ਤੱਕ ਚੋਰਾਂ ਦੇ ਨਾਮ ਵੀ ਮੈਂ ਦੇ ਆ। ਮੈਨੂੰ ਤਾਂ ਐਂ ਜਾਪਦਾ ਵੀ ਪੁਲਿਸ ਦੇ ਚੋਰ ਪਤਾ ਨਹੀਂ ਰਲੇ ਆ, ਸਾਡੀ ਬਿਲਕੁਲ ਨਹੀਂ ਮਦਦ ਕਰਦੇ, ਨਾ ਕੋਈ ਰਪਟ ਲਿਖਣ ਨਾ ਕੋਈ ਹੋਰ। ਪਹਿਲਾਂ ਵੀ ਮੋਟਰਾਂ ਮਾਟਰਾਂ ਲੱਥੀਆਂ ਸੀ, ਇੱਕ ਅੱਧਾ ਪਰਚਾ ਮੈਂ ਦਰਜ ਕਰਵਾਇਆ ਸੀਗਾ, ਲੇਕਿਨ ਹੁਣ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਸਾਡੀ ਗੱਲ ਨਹੀਂ ਸੁਣਦੇ। ਮੈਂ ਐਸਐਚਓ ਨੂੰ ਕਿਹਾ, ਮੈਂ ਕਿਹਾ ਤੁਸੀਂ ਸਾਡੇ ਆਣ ਕੇ ਦੇਖੋ, ਸਾਡਾ ਨੁਕਸਾਨ ਹੋ ਰਿਹਾ, ਲੇਕਿਨ ਕਹਿੰਦਾ ਤੁਸੀਂ ਆਪਦੀ ਰਾਖੀ ਕਰੋ। ਹੁਣ ਮੈਂ ਇੱਥੇ ਤਿੰਨ ਸਿਕਿਉਰਿਟੀ ਗਾਰਡ ਰੱਖਿਆ, ਪਰ ਉਹ ਰਾਡ ਕਿਰਪਾਨਾਂ ਲੈ ਕੇ ਆਉਂਦੇ ਆ। ਉਹ ਕ੍ਰਿਮੀਨਲ ਬੰਦੇ ਆ, ਇਹ ਸ਼ਰੀਫ ਬੰਦੇ ਆ, ਇਹ ਪਹਿਲੋਂ ਆਪਦੀ ਜਾਨ ਦੀ ਰਾਖੀ ਕਰਦੇ ਆ। ਮੈਂ ਚਾਹੁੰਦਾ ਵੀ ਸਾਡੀ ਹੱਕ ਰੱਖੀ ਕੀਤੀ ਜਾਵੇ ਤੇ ਚੋਰ ਫੜੇ ਜਾਣ।
ਇਹ ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ, ਕੈਮਰੇ ਕੁਮਰੇ ਵੀ ਲੱਗੇ ਤੁਹਾਡੇ?
ਹਾਂਜੀ ਹਾਂਜੀ, ਕੈਮਰੇ ਵੀ ਲੱਗੇ ਆ।
ਕੈਮਰੇ ਵਿੱਚ ਆਉਂਦੇ?
ਪਰ ਇਹ ਕੈਮਰਿਆਂ ਵਿੱਚ ਨਹੀਂ ਆਉਂਦੇ, ਉਸ ਤਰੀਕੇ ਨਾਲ ਹੀ ਆਉਂਦੇ ਆ ਮੂੰਹ ਮਾਂ ਬੰਨ੍ਹ ਕੇ, ਤੇ ਸਾਨੂੰ ਪਤਾ ਨਹੀਂ ਲੱਗਦਾ, ਜਾਂ ਕਿਸੇ ਉਸੇ ਸਾਈਡ ਤੋਂ ਆਉਂਦੇ ਜਿੱਧਰ ਕੈਮਰੇ ਦੀ ਝਲਕ ਨਹੀਂ ਹੁੰਦੀ।
ਹੂੰ, ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹ ਚੋਰਾਂ ਚੋਰਾਂ ਨੂੰ ਫੜ ਕੇ ਤੇ ਸਾਡੀ ਹੱਕ ਰਸੀ ਕੀਤੀ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਬਾਰ-ਬਾਰ ਚੋਰੀ ਕਰਨਾ ਸਾਡਾ ਨੁਕਸਾਨ ਹੁੰਦਾ ਹੈ। ਕਾਲਜ, ਸਕੂਲ, ਮੰਦਰ, ਗੁਰਦੁਆਰਾ ਜਿਹੜਾ ਹੈ, ਇਹਨਾਂ ਦੀ ਰਾਖੀ ਕਰਨੀ ਪੁਲਿਸ ਦੀ ਡਿਊਟੀ ਵੀ ਹੈ।
ਤੇ ਇਹ ਕਿੰਨੇ ਕੁ ਦਾ ਨੁਕਸਾਨ ਹੋਇਆ?
ਮੇਰਾ ਹੁਣ ਤੱਕ ਸਤਾਰਾਂ ਲੱਖ ਦਾ ਹੋ ਗਿਆ ਨੁਕਸਾਨ ਜੀ।
ਸਤਾਰਾਂ ਲੱਖ।
ਹਾਂਜੀ।